हत्यारे को फांसी दो, फांसी दो, फांसी दो, हत्यारे को फांसी दो, फांसी दो, फांसी दो।
ਕੀ ਨਾਮ ਹੈ ਜੀ ਤੁਹਾਡਾ?
ਰੰਜਨ ਕੁਮਾਰ।
ਅ, ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ ਥਾਣੇ ਬਾਹਰ?
ਇਹ ਮਹੱਲਾ ਭੀਮ ਨਗਰ ਪੈਂਦਾ ਇੱਥੇ ਨੇੜੇ ਜੀ, ਪਿੱਛੇ ਲੱਲੀ ਦੇ ਮਹੱਲਾ ਹੈਗਾ, ਉਹ ਰਹਿੰਦੇ ਆ। ਉਹਨਾਂ ਦੇ ਗਊ ਮਾਸ ਫੜ ਹੋਇਆ ਅੱਜ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਪਈ ਸੀ ਪੁਲਿਸ, ਉਹਦੇ ਵਾਸਤੇ ਧਰਨਾ ਦਿੱਤਾ ਗਿਆ ਸੀਗਾ। ਹੁਣ ਉਹਨਾਂ ਨੇ ਆਪਣੇ ਸਾਡੇ ਦਸ ਬੰਦੇ ਬਿਠਾਏ ਹੋਏ ਅੰਦਰ, ਕਹਿੰਦੇ ਜੋ ਬਣਦੀ ਕਾਰਵਾਈ ਇਹ ਕਰਾਂਗੇ। ਸੈਂਪਲ ਵਾਸਤੇ ਲੈਬ 'ਚ ਭੇਜਤਾ ਹੋਇਆ ਮੀਟ ਇਹਨਾਂ ਨੇ, ਪਰ ਆਪਾਂ ਖੁਦ ਸੈਂਪਲ ਕਰਾਵਾਂਗੇ ਉਸ ਚੀਜ਼ ਦਾ।
ਤੇ ਭਾਈ ਸਾਹਿਬ, ਕਿੰਨੀ ਕੁ ਮਾਤਰਾ ਦੇ ਵਿੱਚ ਫੜ ਹੋਇਆ ਹੈ?
ਇਹ ਵੀਹ ਪੱਚੀ ਤੀਹ ਕਿਲੋ ਸੀ, ਇੱਕ ਡਰਮ 'ਚ ਭਰਿਆ ਸੀ ਪੂਰਾ ਹੀ। ਦਸ ਘਰਾਂ 'ਚ ਅਸੀਂ ਟੋਟਲ।
ਕੀ ਲੱਗਦਾ ਹੈ ਕਿਤੋਂ ਇੱਥੋਂ ਸਪਲਾਈ ਸਪਲੂਈ ਕਿਤੇ ਕਰਦੇ ਹੋਣਗੇ, ਕੀ ਜਾਪਦਾ ਹੈ ਤੁਹਾਨੂੰ?
ਹਾਂਜੀ ਹਾਂਜੀ ਕੁਝ ਹਾਂ ਨਹੀਂ, ਕੁਛ ਇੱਦਾਂ ਹੀ ਸੀ, ਕੁਛ ਸਪਲਾਈ ਕਰਦੇ ਆ ਇਹ।
ਤੇ ਹੁਣ ਪੁਲਿਸ ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਡੇ ਬੰਦੇ ਬੈਠੇ ਹੋਏ ਅੰਦਰ, ਜੋ ਵੀ ਕਾਰਵਾਈ ਹੋਊਗੀ ਉਹ ਕਰਾਂਗੇ, ਪਰ ਉਹ ਕਹਿੰਦੇ ਹਜੇ ਕੀਤਾ ਕੋਈ, ਤਾਂ ਹੀ ਤੁਹਾਨੂੰ ਲਾਇਆ ਸੀ ਆਪਾਂ।
ਹੁਣ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ? ਧਰਨਾ ਜਿਹੜਾ ਚੱਕ ਗਿਆ, ਚੱਕ ਲਿਆ ਗਿਆ।
ਉਹ ਸਾਡੇ ਨਾਲ ਗੱਲ ਕਰਨ ਲੱਗੇ ਆ, ਕਹਿੰਦੇ ਬਣਦੀ ਕਾਰਵਾਈ ਹੁਣ ਤੁਹਾਡੇ ਸਾਹਮਣੇ ਕਰਾਂਗੇ। ਤਾਂ ਜਿਹੜਾ ਗਊ ਮਾਸ ਹੈਗਾ ਉਹ ਸੈਂਪਲ ਵਾਸਤੇ ਭੇਜਿਆ ਹੋਇਆ ਵਾ, ਪਰ ਜਿਹੜਾ ਹੋਰ ਵੀ ਹੈਗਾ ਸਾਡਾ ਬੰਦਾ ਆਪਣਾ ਆਪ ਲੈ ਜਾ ਕੇ ਸੈਂਪਲ ਕਰਾਊਗਾ ਚੈੱਕ।
ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਸ਼ਹਿਰ ਦੇ ਵਿੱਚ ਹੀ?
ਇਹ ਸਾਡੇ ਹਿ- ਹਿੰਦੂ ਸਨਾਤਨ ਧਰਮ ਵਾਸਤੇ ਤਾਂ ਸਭ ਤੋਂ ਮਤਲਬ ਕਿ ਸ਼ਰਮਨਾਕ ਘਟਨਾ ਹੈਗੀ ਆ। ਆਪਾਂ ਚਾਹਾਂਗੇ ਕਿ ਪੁਲਿਸ ਜਿਹੜੇ ਵੀ ਪਿੱਛੇ ਮਹੱਲੇ 'ਚ ਰਹਿੰਦੇ ਪਏ ਆ, ਉਹਨਾਂ ਦੀ ਆਈਡੀ, ਕਿੱਥੋਂ ਆਏ ਆ, ਕਿੱਥੋਂ ਬਸੇ ਆ, ਪਿੱਛੋਂ ਚੈੱਕ ਕਰੇ ਤੇ ਸਾਨੂੰ ਤਸੱਲੀ ਮਿਲੇ ਤੇ ਹਾਂ ਇਹ ਸਾਡੇ ਹਿੰਦੁਸਤਾਨ ਦੇ ਹੀ ਹੈਗੇ ਆ।
ਵਿੱਚ ਅੱਜ ਕੀ ਮਾਮਲਾ ਹੋਇਆ ਜੀ? ਇੰਨੀ ਪੁਲਿਸ ਫੋਰਸ, ਕਾਫੀ ਲੋਕ ਇੱਥੇ ਇਕੱਠੇ ਹੋਏ ਆ।
ਅੱਜ ਇੱਕ ਇਹਨਾਂ ਨੂੰ ਇਨਫੋਰਮੇਸ਼ਨ ਕਲੈਕਟ ਹੋਈ ਸੀ ਥਾਣੇ ਪੋਰੀ ਨਾ ਕਿ ਇੱਥੇ ਕੋਈ ਨਜਾਇਜ਼ ਮਾਸ ਜਿਹੜਾ ਹੈਗਾ ਉਹ ਹੈ, ਜਿਹਨੂੰ ਅਸੀਂ ਮੀਟ ਕਹਿ ਰਹੇ ਹਾਂ, ਉਹ ਕਿਸ ਜਾਨਵਰ ਦਾ ਹੈਗਾ ਉਹ ਆਫਟਰ ਦਾ ਟੈਸਟ ਲੈਬੋਰਟਰੀ ਤੋਂ ਹੀ ਪਤਾ ਲੱਗੇਗਾ। ਪਰ ਸਸਪੈਕਟ ਜਿਹੜਾ ਸ਼ੱਕ ਜ਼ਾਹਰ ਕੀਤਾ ਗਿਆ, ਉਹਦੇ ਮੁਤਾਬਕ ਅਸੀਂ ਇਹਨੂੰ ਜਿਹੜੀ ਹੈਗੀ ਆ ਬੰਦਿਆਂ ਨੂੰ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ। ਸ਼ੱਕ ਇਹ ਹੈ ਕਿ ਇਹ ਇਹਨਾਂ ਦੇ ਮੁਤਾਬਕ ਕਿ ਇਹ ਕਿਸੇ ਜਾਨਵਰ ਦਾ ਮਾਸ ਹੈਗਾ ਤੇ ਜਿਹੜਾ ਕਿ ਇਲੀਗਲ ਇਹਨਾਂ ਨੇ ਇਹ ਸੇਲ ਕੀਤਾ।
ਇਹ ਕੌਣ ਸੀਗੇ ਬੰਦੇ ਇਹ ਤੇ?
ਇਹ ਬੰਦੇ ਸੀਗੇ ਜੀ, ਸ- ਇੱਕ ਦਾ ਨਾਂ ਤੇ ਸਿਮਨ ਹੈ, ਦੂਸਰਾ ਨੂਰੋ ਲੇਡੀ ਹੈ ਕੋਈ। ਜਿਹੜੀ ਨੂਰੋ ਲੇਡੀ ਹੈ, ਇਹ ਬੇਸਿਕਲੀ ਇਹ ਭੀਮ ਨਗਰ ਦੇ ਹੈਗੇ ਨੇ ਤੇ ਪ੍ਰਵਾਸੀ ਹੈਗੇ ਆ ਜੀ। ਇਹ ਬੈਕਗ੍ਰਾਉਂਡ ਇਹਨਾਂ ਦੀ ਹੈ ਕਿ ਪਿੱਛੇ ਰਹਿਣ ਵਾਲੇ ਇਹ ਅਦਰ ਸਟੇਟਸ ਦੇ ਆ, ਲਾਈਕ that Kerala ਵਗੈਰਾ। ਉਹ ਹੁਣ ਆ ਕੇ ਅਸੀਂ ਇਨਵੈਸਟੀਗੇਸ਼ਨ ਦੇ ਐਫ ਆਈ ਆਰ ਜਿਹੜੀ ਅਸੀਂ ਅੱਠ ਕਾਊ ਸਲੈਕਟਰ ਐਕਟ ਦੇ ਵਿੱਚ ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਚ ਆਏਗਾ, ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ।
ਸਰ, ਵੇਚ ਵੇਚਦੇ ਕਿੱਥੇ ਆ ਜੀ ਇਹ?
ਕੀ ਪਹਿਲਾਂ
ਇਹ ਸ਼ਾਪ ਸੀਗੀ ਇਹਦੀ ਸ਼ਾਇਦ।
ਸਰ, ਪਹਿਲਾਂ ਵੀ ਇਹਨਾਂ ਦੀ ਕੋਈ ਕੰਪਲੇਂਟ ਏਦਾਂ ਮਹੱਲੇ ਚੋਂ ਆਈ ਹੈ?
ਨਹੀਂ, ਪਹਿਲਾਂ ਨਹੀਂ, ਸਾਡੇ ਕੋਲ ਨਹੀਂ ਕੋਈ ਜੀ ਪਹੁੰਚੀ।
ਕੋਈ ਪਹਿਲਾਂ ਵੀ ਇਹਨਾਂ ਦੇ ਅਪਰਾਧਿਕ ਮਾਮਲੇ ਕੋਈ ਦਰਜ ਸੀਗੇ ਕੋਈ ਇਹਨਾਂ ਦੇ?
ਪਹਿਲਾਂ ਇਹ ਇਹੋ ਜਿਹਾ ਕੋਈ ਅ, ਮਾਮਲਾ ਪਹਿਲਾਂ ਦਰਜ ਨਹੀਂ ਸੀ ਹੈਗਾ।
ਤੇ ਹੁਣ ਇਹਨਾਂ ਤੇ ਕੀ ਬਣਦੀ ਕਾਰਵਾਈ ਕੀਤੀ ਗਈ?
ਅੱਠ cow selector act, eight cow selector act.